ਸੇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਤੇ ਉਹ ਨਾ ਹੀ ਤਾਂ ਸਾਡੇ ਵੱਲ ਆਵੇ ਤੇ ਨਾ ਹੀ ਕੋਈ ਪੰਚਾਇਤ ਸਰਪੰਚ ਪੰਚੋ ਦੀ ਮਦਦ ਕਰੇਗਾ ਵਿਦੇਸ਼ੋਂ ਆਈ ਪਿੰਡ ਦੀ ਨੌਜਵਾਨ ਸਰਪੰਚ ਨੇ ਪੰਚਾਇਤ ਦੇ ਵਿੱਚ ਨਸ਼ੇ ਦੇ ਖਿਲਾਫ ਮਤਾ ਪਾਸ ਕਰ ਦਿੱਤਾ ਹੈ ਦਸਦੀ ਕੀ ਬਟਾਲਾ ਦਾ ਇਹ ਪਿੰਡ ਕਸੀਤਪੁਰ ਕਲਾਏ ਜਿੱਥੇ ਪੰਚਾਇਤ ਨੇ ਨਸ਼ੇ ਦੇ ਖਿਲਾਫ ਇੱਕ ਮਤਾ ਪਾਸ ਕੀਤਾ ਹੈ ਪੂਰੇ ਪਿੰਡ ਵਾਸੀਆਂ ਦੀ ਸਹਿਮਤੀ ਲਈ ਹੈ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਪਿੰਡ ਦੇ ਵਿੱਚ ਨਾ ਤਾਂ ਕੋਈ ਨਸ਼ਾ ਵੇਚੇਗਾ ਤੇ ਨਾ ਹੀ ਕੋਈ ਨਸ਼ਾ ਵੇਚਣ ਵਾਲੇ ਦੀ ਪੈਰਵਾਈ ਦਾ ਹਮਾਇਤ ਕਰੇਗਾ ਇਸ ਤੋਂ ਇਲਾਵਾ ਇਹ ਵੀ ਮਤਾ ਪਾਸ ਕੀਤਾ ਗਿਆ ਹੈ ਕਿ ਪਿੰਡ ਦੇ ਹਰ ਜ਼ਰੂਰਤਮੰਦ ਪਰਿਵਾਰ ਨੂੰ ਮੁਫਤ ਇਲਾਜ ਅਤੇ ਮੈਡੀਕਲ ਸਟੋਰਾਂ ਤੋਂ ਮੁਫਤ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ ਬਹੁਤ ਹੋ ਚੁੱਕਾ ਵਾ ਮਾਵਾ ਭੈਣਾ ਲੋਕਾਂ ਦੀ ਤਰਾ ਤਰਾ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲ ਲੁਕੀ ਢੱਕੇ ਹੁੰਦੇ ਨੇ ਉਹਨਾਂ ਦੇ ਕਰਕੇ ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਏਗਾ ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਹ ਇੱਕ ਨੂੰ ਨਾਰਾਜ਼ ਕਰਾਂਗੇ ਤਾਂ ਦਹਾਉ ਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ ਮੈਂ ਨਾ ਜੜ ਨੂੰ ਕੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ 'ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ 'ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਇਹ ਕਿ ਜੇ ਤੋ ਨਾ ਹੀ ਤਾਂ ਸਾਡੇ ਵੱਲ ਆਵੇ ਤਾਂ ਨਾ ਹੀ ਕੋਈ ਪੰਚਾਇਤ ਸਰਪੰਚ ਪੰਚੋ ਦੀ ਮਦਦ ਕਰੇਗਾ ਨੂੰ ਲੈ ਕੇ ਤਾਂ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪੈਣੇ ਚਾਹੀਦੇ ਜਿਵੇਂ ਸਾਡੇ ਹਲਕਾ ਵਿੱਚ ਅਜ ਬਲਬੀਰ ਸਿੰਘ ਤੁਨੂ ਜੀ ਨੇ ਉਹਨਾਂ ਨੇ ਵੀ ਸਖਤ ਉਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ ਉਹਨਾਂ ਦੀਆਂ ਲਿਹਾ ਤੇ ਚੱਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ ਲਾਗੇ ਵੀ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਚੀਜ਼ ਤੇ ਮਤੇ ਜਿਹੜੇ ਪਾਈ ਜਾਣ ਕਰਨ واسਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ ਸਿਹਤ ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ ਉਹ ਨਹੀਂ ਦਵਾਈਆਂ ਲੈ ਸਕਦੇ ਤੇ ਦਵਾਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ ਦਵਾਈਆਂ ਲੈ ਸਕਦੇ ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ ਕਿਸ ਨੂੰ ਜਿਹੜੇ ਗਰੀਬ ਪਰਿਵਾਰਾਂ ਨਾਲ ਜੋ ਵੀ ਲੋੜ ਹੈ ਮੈਡੀਕਲ ਤੋਂ ਲੈ ਸਕਦੇ ਆ ਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ ਆਪਣੇ ਦੇਖੋ ਹਲੇ ਤਾਂ ਮੈਂ ਪਿੰਡ ਦੇ ਪਿੰਡਾਂ ਨਾਲ ਤੋਂ ਸ਼ੁਰੂਆਤ ਕੀਤੀ ਹੈ ਜਿੰਨੇ ਮੇਰੇ ਪਿੰਡ ਦੇ ਲੋਕ ਆ ਤੇ ਉਹ ਆਪਣੇ ਪਿੰਡ ਵਿੱਚ ਮੈਡੀਕਲ ਸਟੋਰ ਹੈ ਉੱਥੋਂ ਦਵਾਈ ਲੈ ਸਕਦੇ ਆ ਤੇ ਬਿੱਲ ਜਿਹੜਾ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬੰਦਾ ਅਸਲਾ ਬਸ ਇਹੀ ਇੱਕ ਮਕਸਦ ਦੀ ਕਿ ਲੋਕਾਂ ਦੀ ਸੇਵਾ ਕਰਨਾ ਆਪਾਂ ਗੱਲ ਵੀ ਆ ਦੇਖੋ ਹੋਰ ਇੰਡ ਕਰੀ ਜਾਂਦੇ ਸਭ ਕੋ ਦੇ ਸਰਪੰਚ ਕੋਈ ਦੇਖ ਰਹੇ ਹਾਂ ਹਾਂਜੀ ਤੇ ਹੋਰ ਇੰਡਫੈਂਸ ਜੀ ਤਾਂ ਨੂੰ ਸ਼ੁਰੂ ਕਰਉਣਾ ਔਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ। ਕਿਉਂਕਿ ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ ਉਹਦੇ ਜੇ ਤੇ ਹੁਣ ਜੇ ਕੀ ਅੰਤਰ ਲੱਗਦਾ ਤੁਹਾਨੂੰ ਹਾਂ ਜੀ ਮੈਨੂੰ ਲੰਬੇ ਦੇ ਵਿੱਚ ਪੰਚ ਕੋਲ ਮੈਂ ਖੁਦ ਤਾਂ ਨਹੀਂ ਮੈਂ ਵੀ ਨਹੀਂ ਮੈਂ ਤਾਂ ਨਹੀਂ ਕੋਈ ਹੋਤੇ ਨੇ ਆਣ ਕੇ ਸਰਪ੍ਰੇਖ ਕਰਦੇ ਨਹੀਂ ਮੇਰੀ ਹੋਰ ਮਦਦ ਕੀਤੀ ਹੈ ਮੈਂ ਅਕਲ ਦੀ ਨਹੀਂ ਹੁਣ ਕੀ ਆ ਵੀ ਸਹਣਦੇ ਆ ਜੀ ਬਹੁਤ ਵਧੀਆ ਮਥੇ ਪਾਏ ਜੋ ਸਾਡੇ ਵੀਰ ਨੇ ਪਾਏ ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸਰਦਾਰ ਸੜਕਾਂ ਦੇ ਪਿੰਡਾਂ ਬਿਲਕੁਲ ਜੀ ਸਰਦਾਰ ਸੜਕਾਂ ਦੇ ਮੈਂ ਤਾਂ ਕਹਿੰਦਾ ਕਿ ਹਰ ਇੱਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ ਵੀ ਸੱਗਣੇ ਦਿੱਤੀਆਂ ਮੈਡੀਕਲ ਦੀਆਂ ਦਸੀਆਂ ਬਹੁਤ ਵਧੀਆ ਤਰੀਕਾ ਲੱਗਦਾ ਨਹੀਂ ਇਦਾਂ ਬਾਕੀ ਪਿੰਡਾਂ ਦੀ ਵੀ ਹਮਦਰਦੀ ਬਿਲਕੁਲ ਜੀ ਹਰ ਇੱਕ ਪਿੰਡ ਵਿੱਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਕਿਉਂਕਿ ਜੇਦੋਂ ਨਾਲ ਪਿੰਡ ਦਾ ਵਿਕਾਸ ਹੋ ਸਕਦਾ ਪਿੰਡ ਦੀ ਭਲਾਈ ਹੋ ਸਕਦੀ ਆ ਜ਼ਰੂਰ ਪੈਣੇ ਚਾਹੀਦੇ ਜੀ ਤੇ ਪਰ ਅਲਾਵਾ ਹਰ ਇੱਕ ਪਿੰਡ ਦੇ ਵਿੱਚ ਜੇ ਇਦਾਂ ਦਾ ਸਰਪੰਚ ਹੋਵੇਗਾ ਤੇ ਪਿੰਡ ਜ਼ਰੂਰ ਤਰੱਕੀ ਕਰੇਗਾ। 100% ਨਸ਼ਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ ਜੀ। ਪਿੰਡ ਵਾਸੀਆਂ ਦਾ ਕਿੰਨਾ ਕਿੰਨਾ ਸਹਿਯੋਗ ਹੈ ਜੀ? ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ। ਦੱਸਦੀ ਕਿ ਇਸ ਮਤੀ ਦੀ ਪਿੰਡ ਵਾਸੀਆਂ ਦੇ ਵੱਲੋਂ ਵੀ ਪੂਰੀ ਹਮਾਇਤ ਕੀਤੀ ਗਈ ਹੈ। ਇਸ ਮਤੀ ਤੋਂ ਇਲਾਵਾ ਪਿੰਡ ਵਿੱਚ ਹੀ ਵਿਆਹ ਕਰਨ ਵਾਲੇ ਪਿੰਡ ਦੇ ਹੀ ਮੁੰਡਾ ਕੁੜੀ ਇਸ ਪਿੰਡ ਦੇ ਵਿੱਚ ਨਹੀਂ ਰਹਿ ਸਕਣਗੇ ਇਹ ਵੀ ਮਤਾ ਪਾਸ ਕੀਤਾ ਗਿਆ ਹੈ। ਦੱਸਦੀ ਕਿ ਇਸ ਮਤੇ ਤੋਂ ਬਾਅਦ ਨੌਜਵਾਨ ਸਰਪੰਚ ਦੀ ਇਸ ਉਪਰਾਲੇ ਦੀ ਪਿੰਡ ਵਾਸੀਆਂ ਦੇ ਵੱਲੋਂ ਤਾਰੀਫ਼ ਵੀ ਕੀਤੀ ਜਾ ਰਹੀ ਹੈ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰ ਸਕਦੇ ਹੋ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ